ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਭਾਈ ਭਗਤੂ ਜੀ ਮਹਾਰਾਜ ਜੀ ਸਭ ਤੇ ਕਿਰਪਾ ਬਣਾਈ ਰੱਖਣ ਜੀ। ਮੈਂ ਇਸ ਵਕਤ ਬਾਬਾ ਹਜੂਰ ਦਾਸ ਭਾਈ ਭਗਤੂ ਜੀ ਪਲੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਖੇਡਦੇ ਵੇਖ ਕੇ ਆਇਆ ਕਿ ਇਸ ਸਥਾਨ ਦੇ ਉੱਪਰ ਬਹੁਤ ਹੀ ਵਧੀਆ ਢੰਗ ਦੇ ਨਾਲ ਜੋ ਸਾਡੇ ਸਤਿਕਾਰਯੋਗ ਸਾਡੀ ਪੰਚਾਇਤ ਸਰਪੰਚ ਸਾਹਿਬ ਅਤੇ ਸਾਡੇ ਜੋ ਇਸ ਨਗਰ ਦੇ ਬਹੁਤ ਹੀ ਮੋਹਤਬਰ ਬੰਦੇ, ਦੇਖੋ ਜੇਕਰ ਮੈਂ ਕਿਸੇ ਦਾ ਨਾਂ ਲਊਂਗਾ ਤਾਂ ਉਹਨਾਂ ਨੇ ਵੀ ਗੁੱਸੇ ਹੋ ਜਾਣਾ ਜਿਨ੍ਹਾਂ ਨੇ ਇਸ ਗਰਾਊਂਡ ਦੇ ਵਿੱਚ ਕੁਛ ਨਹੀਂ ਕੀਤਾ। ਇਸ ਲਈ ਮੈਂ ਉਸ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਗੇ, ਧੰਨ ਧੰਨ ਬਾਬਾ ਭਾਈ ਭਗਤੂ ਜੀ ਮਹਾਰਾਜ ਅੱਗੇ ਬੇਨਤੀ ਕਰਦਾ ਉਹਨਾਂ ਦੇ ਚਰਨਾਂ ਦੇ ਵਿੱਚ ਕਿ ਪਰਮਾਤਮਾ ਜਿਨ੍ਹਾਂ ਨੇ ਭਾਈ ਭਗਤੂ ਪਲੇ ਗਰਾਊਂਡ ਦੇ ਵਿੱਚ ਜਿਸ ਕਿਸੇ ਤਰ੍ਹਾਂ ਵੀ ਹਿੱਸਾ ਪਾਇਆ ਗਰਾਊਂਡ ਨੂੰ ਵਧੀਆ ਬਣਾਉਣ ਵਾਸਤੇ, ਸੋ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਅਤੇ ਸਿਆਣੇ ਕਹਿੰਦੇ ਹੁੰਦੇ ਆ ਕਿ ਜਿਸ ਪਿੰਡ ਦੇ ਵਿੱਚ ਗਰਾਊਂਡ ਨਹੀਂ, ਉਸ ਪਿੰਡ ਦੇ ਜੋ ਨੌਜਵਾਨ ਪੀੜ੍ਹੀ ਉਹ ਨਸ਼ਿਆਂ ਦੀ ਦਲਦਲ ਵਿੱਚ ਫਸ ਜਾਂਦੀ ਹੈ। ਸੋ ਇਹ ਕਹਿਣਾ ਕੋਈ ਗਲਤ ਨਹੀਂ ਹੋਵੇਗਾ। ਅੱਜ ਇਹ ਗੱਲ ਸਾਬਤ ਹੋ ਗਈ ਕਿ ਦੇਖੋ ਗਰਾਊਂਡ ਬਣਿਆ ਹੋਇਆ, ਬੱਚੇ ਖੇਡ ਰਹੇ ਆ, ਕਬੱਡੀ ਖੇਡ ਰਹੇ ਆ, ਵਾਲੀਬਾਲ ਖੇਡ ਰਹੇ ਆ। ਸੋ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਦੇਖਿਆ ਗਿਆ। ਸੋ ਮੈਂ ਧੰਨਵਾਦ ਕਰਦਾ ਇਸ ਨਗਰ ਦੀ ਪੰਚਾਇਤ ਦਾ, ਬਾਬਾ ਭਾਈ ਭਗਤੂ ਜੀ ਦੇ ਆਸ਼ੀਰਵਾਦ ਦੇ ਨਾਲ, ਅਤੇ ਧੰਨਵਾਦ ਕਰਦਾ ਉਹਨਾਂ ਮੋਹਤਬਰ ਬੰਦਿਆਂ ਦਾ ਜਿਨ੍ਹਾਂ ਨੇ ਇਸ ਗਰਾਊਂਡ ਦੇ ਵਿੱਚ ਭਰਤ ਪਾ ਕੇ ਜੋ ਬਹੁਤ ਹੀ ਵਧੀਆ ਬਣਾਇਆ। ਅਤੇ ਮੈਂ ਅਰਦਾਸ ਕਰਦਾ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਗੇ ਕਿ ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੀ ਅਤੇ ਹਮੇਸ਼ਾ ਉਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੀ। ਅਤੇ ਹੁਣ ਨਾਲ ਹੀ ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਇਸ ਵਾਰ ਵਿਸਾਖੀ ਦੇ ਦਿਹਾੜੇ 'ਤੇ ਬਾਬਾ ਭਾਈ ਭਗਤੂ ਜੀ ਮਹਾਰਾਜ ਦੀ ਯਾਦ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਤਾਂ ਚਲੋ ਆਪ ਜੀ ਦੀ ਮਰਜ਼ੀ, ਆਪ ਜੀ ਨੇ ਕਰਾਉਣਾ ਹੀ ਕਰਾਉਣਾ, ਸੋ ਖੇਡਾਂ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਸੋ ਸਾਡੇ ਸਤਿਕਾਰਯੋਗ ਗੁਰੂ ਜੀ ਆਚਾਰੀਆ ਕ੍ਰਿਸ਼ਨਾ ਸ਼ਾਸਤਰੀ ਜੀ ਦਾ ਸੁਪਨਾ ਸੱਚ ਹੁੰਦਾ ਹੋਇਆ, ਜੇਕਰ ਅੱਜ ਉਹ ਹੁੰਦੇ ਤਾਂ ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਦਾ ਮਨ ਬਹੁਤ ਖੁਸ਼ ਹੋਣਾ ਸੀ। ਉਹ ਵੀ ਜਿੱਦਾਂ ਵੀ ਹੋ ਸਕਦਾ ਆਪ ਜੀ ਦਾ, ਸਾਰੀ ਪੰਚਾਇਤ ਦਾ, ਸਾਡੇ ਮੋਹਤਬਰ ਬੰਦਿਆਂ ਦਾ ਦਿਲੋਂ ਧੰਨਵਾਦ ਕਰਦੇ। ਸੋ ਮੈਂ ਉਹਨਾਂ ਸਾਰੇ ਹੀ ਜਿਨ੍ਹਾਂ ਨੇ ਇੱਥੇ ਬੈਠ ਕੇ ਉਹਨਾਂ ਨੇ ਐਡੇ ਸੁਚੱਜੇ ਢੰਗ ਦੇ ਨਾਲ ਇਸ ਗਰਾਊਂਡ ਦੀ ਸੇਵਾ ਕੀਤੀ ਆ ਕਿ ਇੱਥੇ ਬਹਿ ਕੇ ਰੋਟੀ ਖਾਂਦੇ ਰਹੇ ਆ ਗਰਾਊਂਡ ਦੇ ਵਿੱਚ।
ਤੜਕੇ ਆ ਕੇ ਕੁਰਸੀਆਂ ਡਾਹ ਲੈਂਦੇ ਸੀ ਤੇ ਹੱਥ ਤੱਕ ਕੰਮ ਚੱਲਦਾ ਸੀ। ਫੇਰ ਹੀ ਕੰਮ ਜਦੋਂ ਦਿਲ ਹੋਵੇ ਨਾ ਕੰਮ ਕਰਨ ਦਾ ਤੇ ਪਰਮਾਤਮਾ ਕਿਰਪਾ ਤਾਂ ਕਰਦਾ ਹੀ ਆ। ਧੰਨ ਧੰਨ ਬਾਬਾ ਭਾਈ ਭਗਤੂ ਜੀ ਮਹਾਰਾਜ। ਸੋ ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਇਹ ਸੇਵਾ ਕੀਤੀ ਆ। ਸੋ ਸਾਡੇ ਸਤਿਕਾਰਯੋਗ ਬਾਬਾ ਸਤਮੁਨੀ ਜੀ ਮਹੰਤ ਜੀ ਤੋਂ ਡੇਰਾ ਪਰਿਵਾਰ ਵੱਲੋਂ, ਮੈਂ ਆਪਣੇ ਵੱਲੋਂ ਸਾਰੀ ਹੀ ਪੰਚਾਇਤ ਦਾ ਅਤੇ ਪਿੰਡ ਦੇ ਮੋਹਤਬਾਰ ਬੰਦਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।